ਹਾਂਜੀ ਦੋਸਤੋ, ਹੁਣ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ shambu ਬਾਡਰ ਤੋਂ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਦੋਸਤੋ ਕਿ shambu ਬਾਡਰ ਦੇ ਉੱਪਰ ਜਦੋਂ ਹੀ ਪੁਲਿਸ ਪਾਣੀ ਦੀਆਂ ਬੁਛਾੜਾਂ ਸਿੱਟਦੀ ਹੈ ਤਾਂ ਇੱਕ ਪੰਜਾਬੀ ਨੌਜਵਾਨ ਅੜ ਕੇ ਮੂਹਰੇ ਖੜ ਜਾਂਦਾ ਹੈ, ਜਿਸ ਦੀ ਵੀਡੀਓ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਕੱਲਾ ਮੁੰਡਾ ਹੀ ਪਾਣੀ ਦੀਆਂ ਬੁਛਾੜਾਂ ਅੱਗੇ ਬੜੀ ਬਹਾਦਰੀ ਦੇ ਨਾਲ ਖੜਾ ਹੈ ਅਤੇ ਬਿਲਕੁਲ ਵੀ ਪੈਰ ਪਿੱਛੇ ਨਹੀਂ ਪੱਟ ਰਿਹਾ ਅਤੇ ਹਿੱਕ ਤਾਣ ਕੇ ਪਾਣੀ ਦੀਆਂ ਬੁਛਾੜਾਂ ਅੱਗੇ ਖੜਾ ਹੈ। ਇਸ ਤਰ੍ਹਾਂ ਦੋਸਤੋ, ਇਸ ਵੀਡੀਓ ਨੂੰ ਦੇਖ ਕੇ ਸਾਫ਼-ਸਾਫ਼ ਪਤਾ ਲੱਗ ਰਿਹਾ ਹੈ ਕਿ ਪੰਜਾਬੀਆਂ ਦੇ ਹੌਸਲੇ ਕਿੰਨੇ ਵੱਡੇ ਹਨ, ਜੋ ਕਿ ਪਾਣੀ ਦੀਆਂ ਬੁਛਾੜਾਂ ਜਾਂ ਫਿਰ ਹੰਝੂ ਗੈਸ ਦੇ ਗੋਲਿਆਂ ਨਾਲ ਨਹੀਂ ਢਹਿਣ ਵਾਲੇ।
ਹੋ ਵੈਰ ਨਿਭਾਉਣੇ ਵਣਜ ਕਸੂਤਾ ਵੇ, ਸੁਣ ਨਸਲ ਦਿਆ ਰਾਜਪੂਤਾ।
ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਹਰ ਇੱਕ ਪੰਜਾਬੀ ਦਾ ਹੌਸਲਾ ਇਸ ਵੀਰ ਦੇ ਵਰਗਾ ਹੋਵੇ। ਅੱਜ ਦੀ ਵੀਡੀਓ ਵਿੱਚ ਦੋਸਤੋ ਇੰਨੀ। ਅਜਿਹੀ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।